Aam Aadmi Party ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਦਰਅਸਲ ਵਰਕਰਸ ਆਪਸ ਦੇ ਵਿੱਚ ਲੜਨ ਲੱਗ ਪੈਂਦੇ ਨੇ। ਐਮਐਲਏ ਦੇ ਵੱਲੋਂ ਪਾ- ਅ, ਪਾਰਟੀ ਦੇ ਨਾਲ ਵਰਕਰਾਂ ਦੇ ਨਾਲ ਮੀਟਿੰਗਾਂ ਰੱਖੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਪੁਰਾਣੇ ਤੇ ਨਵੇਂ ਵਰਕਰ ਮੌਕੇ ਤੇ ਮੌਜੂਦ ਹੁੰਦੇ ਨੇ। ਜਿਵੇਂ ਹੀ ਇੱਕ ਛੱਤ ਦੇ ਹੇਠ ਸਾਰੇ ਵਰਕਰ ਆ ਜਾਂਦੇ ਨੇ ਤਾਂ ਉਸ ਦੌਰਾਨ ਆਪਸ ਦੇ ਵਿੱਚ ਭਿੜਨ ਲੱਗ ਪੈਂਦੇ ਨੇ ਤੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੰਦੇ ਨੇ। ਦਰਅਸਲ ਕਹਿਣ ਲੱਗ ਪੈਂਦੇ ਨੇ, ਤੂੰ ਪੁਰਾਣਾ ਵਰਕਰ ਤੇ ਮੈਂ ਨਵਾਂ ਵਰਕਰ, ਤੇ ਇਸ ਨੂੰ ਲੈ ਕੇ ਹੀ ਇਹ ਗੱਲਬਾਤ ਹੁੰਦੀ ਹੈ। ਇੱਥੇ ਤੱਕ ਮ- ਗੱਲ ਪਹੁੰਚ ਜਾਂਦੀ ਹੈ ਕਿ ਕੁਰਸੀਆਂ ਚੁੱਕ ਕੇ ਜਾਣ ਲੱਗ ਪੈਂਦੇ ਨੇ ਤੇ ਜਿਸ ਤੋਂ ਬਾਅਦ ਵਿਧਾਇਕ ਦੇ ਜਿਹੜੇ ਸਿਕਿਉਰਿਟੀ ਸੀ, ਉਹਨਾਂ ਨੇ ਮੌਕੇ ਤੇ ਆ ਕੇ ਸਾਰੇ ਮਸਲੇ ਨੂੰ ਠੰਡਾ ਕਰਵਾਇਆ ਤੇ ਨਾਲ ਹੀ ਵਿੱਚ ਪੈ ਕੇ ਗੱਲਬਾਤ ਨੂੰ ਸੁਲਝਾਈ ਹੈ। ਤੇ ਜਿਵੇਂ ਹੀ ਵੀਡੀਓ ਵਾਇਰਲ ਹੋਈ ਹੈ ਤੇ ਉਸ ਤੋਂ ਬਾਅਦ ਸਾਰੇ ਕਹਿੰਦੇ ਨੇ ਕਿ ਅਨੁਸ਼ਾਸਨ ਦੇ ਵਿੱਚ ਰਹਿ ਕੇ ਹੁਣ ਅਗਲੀ ਰਣਨੀਤੀ ਉਲੀਕਾਂਗੇ। ਤਾਂ ਸੋਸ਼ਲ ਮੀਡੀਆ ਦੇ ਉੱਤੇ Aam Aadmi Party ਦੇ ਅ, ਜਿਹੜੇ ਐਮਐਲਏ, ਮਾਫ ਕਰਨਾ, ਲੀਡਰਾਂ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਤਾਂ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਵਰਕਰਸ ਦੇ ਨਾਲ ਮੀਟਿੰਗ ਰੱਖੀ ਜਾਂਦੀ ਹੈ ਵਿਧਾਇਕ ਦੇ ਵੱਲੋਂ। ਵਿਧਾਇਕ ਦੇ ਪਹੁੰਚਣ ਤੋਂ ਪਹਿਲਾਂ ਹੀ ਵਰਕਰ ਆਪਸ ਦੇ ਵਿੱਚ ਭਿੜ ਜਾਂਦੇ ਨੇ। ਤੂੰ ਤੂੰ ਮੈਂ ਮੈਂ ਕਰਕੇ ਝਗੜੇ ਦੀ ਸ਼ੁਰੂਆਤ ਹੁੰਦੀ ਹੈ ਤੇ ਦੋ ਧਿਰਾਂ ਦੇ ਵਿੱਚ ਆਪਸ ਦੇ ਵਿੱਚ ਹੱਥੋਂ-ਪਾਈ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਮਾਮਲਾ ਇੱਥੇ ਤੱਕ ਪਹੁੰਚ ਜਾਂਦਾ ਹੈ ਕਿ ਇਹ ਦੋਵੇਂ ਧਿਰਾਂ ਆਪਸ ਦੇ ਵਿੱਚ ਗਾਲੀ ਗਲੋਚ ਤੱਕ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਇਸ ਦੌਰਾਨ ਵਿਧਾਇਕ ਦੀ ਸਿਕਿਉਰਿਟੀ ਵਿੱਚ ਪੈ ਕੇ ਸਾਰਾ ਮਸਲਾ ਹੱਲ ਕਰਵਾਉਂਦੀ ਹੈ। ਅੰਮ੍ਰਿਤਸਰ ਵੈਸਟ ਹਲਕੇ ਤੋਂ Aam Aadmi Party ਦੇ ਅ, ਜਿਹੜੇ ਵਿਧਾਇਕ ਨੇ ਜਸਬੀਰ ਸਿੰਘ ਸੰਧੂ, ਉਹਨਾਂ ਦੇ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀ। ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਜਿੰਨੇ ਵੀ ਅ, ਅੰਮ੍ਰਿਤਸਰ ਦੇ ਵਿੱਚ ਪਾਰਟੀ ਵਰਕਰਸ ਨੇ, ਇਸ ਤੋਂ ਨਾਲ ਹੀ ਇੰਚਾਰਜ ਨੇ, ਉਹਨਾਂ ਸਾਰਿਆਂ ਨੂੰ ਮੌਕੇ ਤੇ ਬੁਲਾਇਆ ਸੀ ਤਾਂ ਜੋ ਪਾਰਟੀ ਦੀ ਅਗਲੀ ਚੋਣ ਰਣਨੀਤੀ ਉਲੀਕੀ ਜਾ ਸਕੇ ਤੇ ਨਾਲ ਆਪਣੀ ਜਿੱਤ ਨੂੰ ਪੱਕਾ ਕੀਤਾ ਜਾ ਸਕੇ। ਪਰ ਇਸ ਦੌਰਾਨ ਹੀ ਮੌਕੇ ਦੇ ਉੱਤੇ ਜਿਹੜੇ ਪਾਰਟੀ ਦੇ ਵਰਕਰਸ ਨੇ ਆਪਸ ਦੇ ਵਿੱਚ ਭਿੜਨ ਲੱਗ ਪੈ ਜ- ਅ, ਪੈਂਦੇ ਨੇ ਤੇ ਨਾਲ ਹੱਥੋਂ ਪਾਈ ਹੋਣੀ ਸ਼ੁਰੂ ਹੋ ਜਾਂਦੇ ਨੇ। ਤੇ ਦਰਅਸਲ ਇਹ ਮਾਮਲਾ ਇਹ ਹੁੰਦਾ ਹੈ ਕਿ ਦੋ ਹਜ਼ਾਰ ਬਾਈ ਚੋਣਾਂ ਦੇ ਦੌਰਾਨ ਜਿਹੜੇ ਕਾਂਗਰਸ ਜਾਂ ਹੋਰ ਪਾਰਟੀਆਂ ਛੱਡ ਕੇ ਅ, ਲੀਡਰ ਸ਼ਾਮਿਲ ਹੋਏ ਸਨ Aam Aadmi Party ਦੇ ਨਾਲ, ਤਾਂ ਉਹਨਾਂ ਨੂੰ ਆਪਸ ਦੇ ਵਿੱਚ ਹੀ ਭਿੜ ਪੈਂਦੇ ਨੇ। ਜਿਹੜੇ ਪੁਰਾਣੇ ਟਕਸਾਲੀ ਵਰਕਰ ਸੀ, ਉਹਨਾਂ ਦੇ ਨਾਲ ਕਹਿੰਦੇ ਨੇ ਕਿ ਅਸੀਂ ਤਾਂ ਸਾਲੋਂ ਸਾਲ ਮਿਹਨਤ ਕਰਦੇ ਰਹਿ ਜਾਂਦੇ ਨੇ, ਪਰ ਉੱਥੇ ਹੀ ਇਹ ਜਿਹੜੇ ਨਵੇਂ ਲੀਡਰ ਸ਼ਾਮਿਲ ਹੋ ਜਾਂਦੇ ਨੇ, ਪਾਰਟੀ ਉਹਨਾਂ ਨੂੰ ਤਰਜੀਹ ਦੇਣਾ ਜ਼ਿਆਦਾ ਸ਼ੁਰੂ ਕਰ ਦਿੰਦੀ ਹੈ। ਇਸ ਨੂੰ ਲੈ ਕੇ ਵੀ ਕਾਫੀ ਨਾਰਾਜ਼ਗੀ ਦੇਖਣ ਨੂੰ ਮਿਲੀ ਸੀ ਤੇ ਇਸ ਮਸਲੇ ਨੂੰ ਲੈ ਕੇ ਅੰਮ੍ਰਿਤਸਰ ਦੇ ਜਿਹੜੇ ਵਿਧਾਇਕ ਨੇ ਜਸਬੀਰ ਸਿੰਘ ਸੰਧੂ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਮਾਮਲੇ ਨੂੰ ਸੁਲਝਾ ਲਿਆ, ਆਪਸ ਦੇ ਵਿੱਚ ਗੱਲਬਾਤ ਕੀਤੀ ਹੈ। ਪਰ ਸੋਸ਼ਲ ਮੀਡੀਆ ਦੇ ਉੱਤੇ ਲੋਕ ਵੀ ਆਪੋ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਮੌਜੂਦਾ ਸਰਕਾਰ ਦੇ ਵਰਕਰ ਆਪਸ ਦੇ ਵਿੱਚ ਕਿਵੇਂ ਭਿੜ ਰਹੇ ਨੇ ਤੇ ਕਿਵੇਂ ਤੂੰ ਤੂੰ ਮੈਂ ਮੈਂ ਕਰਕੇ ਗਾਲੀ ਗਲੋਚ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਤੂੰ ਪੁਰਾਣਾ ਤੇ ਮੈਂ ਨਵਾਂ ਵਰਕਰ ਹੈ। ਇਸ ਬਾਬਤ ਅਸੀਂ ਐਮਐਲਏ ਦੇ ਨਾਲ ਵੀ ਗੱਲਬਾਤ ਕੀਤੀ ਹੈ, ਤੁਸੀਂ ਵੀ ਸੁਣੋ ਕੀ ਕੁਝ ਕਹਿਣਾ ਹੈ ਐਮਐਲਏ ਸਾਹਿਬ ਦਾ। ਐਮਐਲਏ ਸਾਹਿਬ, ਤੁਸੀਂ ਵਰਕਰ ਮੀਟਿੰਗ ਰੱਖੀ ਹੋਈ ਸੀ ਤੇ ਉਸ ਤੋਂ ਬਾਅਦ ਆਪਸ ਦੇ ਵਿੱਚ ਆਪ ਦੇ ਜਿਹੜੇ ਲੀਡਰ ਹੈ ਉਹ ਭਿੜ ਜਾਂਦੇ ਨੇ, ਕੀ ਮਸਲਾ ਹੈ ਉਹ?
ਕੋਈ ਨਾ ਜੀ, ਛੋਟੀ ਮੋਟੀ ਗੱਲ, ਜਿੱਥੇ ਚਾਰ ਭਾਂਡੇ ਹੋਣ ਖੜਕ ਪੈਂਦੇ, ਕੋਈ ਨਹੀਂ।
ਨਹੀਂ ਨਹੀਂ, ਮਸਲਾ ਕੀ ਹੈ?
ਕੋਈ ਕੋਈ ਮਸਲਾ ਕੋਈ ਨਹੀਂ ਸੀ ਐਵੇਂ ਖਾਸ ਕੋਈ ਨਹੀਂ।
ਨਹੀਂ ਨਹੀਂ, ਕਹਿ ਰਹੇ ਸੀ ਤੂੰ ਪੁਰਾਣਾ ਵਰਕਰ, ਮੈਂ ਨਵਾਂ ਵਰਕਰ, ਉਹ ਕੀ ਗੱਲਬਾਤ ਹੋਈ ਸੀ?
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਜੀ, ਪੁਰਾਣਾ ਵਾ ਕਹੋ ਨਾ, ਉਹ ਮੀਡੀਆ ਨੇ ਜ਼ਿਆਦਾ ਉਛਾਲ ਦਿੱਤਾ, ਵੈਸੇ ਗੱਲ ਹੈਗੀ ਕੋਈ ਨਹੀਂ ਸੀ। ਸਾਡੇ ਕੋਈ ਇੰਟਰਨਲ ਸੀ ਉਹਦੇ, ਉਹ ਉਹਨਾਂ ਦੋ ਬੰਦੇ ਦੀ ਆਪਸ ਵਿੱਚ ਕੋਈ ਥੋੜੀ ਬਹੁਤੀ ਹੁੰਦੀ ਆ ਤਣ ਬਣ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਆਹ ਮੈਂ ਤਾਂ ਆਫਿਸ ਸੀ, ਆਫਿਸ ਤੋਂ ਬਾਹਰ ਹੋਈ ਉਹਨਾਂ ਦੀ ਗੱਲ, ਬਾਅਦ ਚ ਸ਼ਾਂਤ ਕਰਾ ਦਿੱਤਾ ਗਿਆ ਹੈ। ਇਹੀ ਗੱਲ ਸੀ ਕਿ ਆਪਾਂ ਪੁਰਾਣਾ ਨਵੇਂ, ਪੁਰਾਣੇ ਨਵੇਂ, ਜਿਹੜੇ ਉਧਰੋਂ ਕਾਂਗਰਸ ਤੋਂ ਇੱਧਰ ਸ਼ਿਫਟ ਹੋਏ ਆ ਉਹਨਾਂ ਦੀ ਸੀ, ਪਰ ਉਹ ਬੰਦੇ ਪਹਿਲਾਂ ਹੀ ਸ਼ਿਫਟ ਹੋਏ ਸੀ ਇਲੈਕਸ਼ਨ ਤੋਂ ਨਾ, ਬਾਅਦ ਚ ਨਹੀਂ ਹੋਏ।
ਅੱਛਾ ਅੱਛਾ, ਤੇ ਪੁਰਾਣੇ ਵਰਕਰਾਂ ਦਾ ਕੀ ਕਹਿਣਾ ਹੈ ਕਿ ਮਿਹਨਤ ਅਸੀਂ ਕਰਦੇ ਰਹਿ ਜਾਂਦੇ ਆ, ਐਦਾਂ ਵੀ ਕੁਝ ਗੱਲਾਂ ਬਾਤਾਂ ਕਹਿ ਰਹੇ ਸਨ?
ਨਾ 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 ਨਾ, ਨਹੀਂ, ਉਹ ਐਵੇਂ ਗਲਤ ਗੱਲਾਂ, ਉਹ ਮੀਡੀਆ ਚਲੀ ਜਾ ਰਿਹਾ, ਗੱਲ ਕੋਈ ਨਹੀਂ।
ਅੱਛਾ ਜੀ, ਤੇ ਹੁਣ ਮਾਮਲਾ ਸੁਲਝਾ ਲਿਆ ਗਿਆ ਹੈ, ਕੀ ਕੁਝ ਹੈ ਉਹਨਾਂ?
ਹਾਂ, ਉਹ ਕੱਲ੍ਹ ਹੀ ਸੁਲਝ ਗਿਆ ਜੀ, ਕੱਲ੍ਹ ਹੀ ਜੱਫੀਆਂ ਪਵਾਤੀਆਂ ਦੋਨਾਂ ਦੀਆਂ।
ਅੱਛਾ ਜੀ।
ਹਾਂਜੀ,
ਤੇ ਹੋਰ ਪਾਰਟੀ ਦਾ ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੈ?
ਬਹੁਤ ਵਧੀਆ, ਧਾਰੀਵਾਲ ਸਾਹਿਬ ਦੋ ਲੱਖ ਵੋਟਾਂ ਨਾਲ ਜਿੱਤ ਰਹੇ।
ਜੀ, ਤੇ ਹੁਣ ਇਸ ਮਸਲੇ ਦੇ ਬਾਰੇ ਜਿਵੇਂ ਮੀਡੀਆ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਕਿ ਕਾਫੀ ਜ਼ਿਆਦਾ ਨਾਰਾਜ਼ ਵਰਕਰ ਦੇਖਣ ਨੂੰ ਮਿਲ ਰਹੇ ਹੈ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਕੋਈ ਨਿਰਾਸ਼ ਨਹੀਂ ਜੀ, ਸਾਰੇ ਇੱਕੋ ਹੋ ਕੇ ਤੁਰੇ ਆ ਜੀ, ਕੋਈ ਨਿਰਾਸ਼ ਨਹੀਂ।
ਜੀ।
ਇਹ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਉਹਨਾਂ ਦੀ ਰਣਨੀਤੀ ਹੈ ਐਵੇਂ ਹੀ ਕਿਸੇ ਨੂੰ ਭੰਡਣਾ, ਬਾਕੀ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ।
ਜੀ। ਨਹੀਂ ਨਹੀਂ, ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਲੋਕ ਵੀ ਕਾਫੀ।
ਵੀਡੀਓ ਮੈਡਮ ਵੇਖੋ, ਵੀਡੀਓ ਦੇ ਵਿੱਚ ਕੀ ਆ, ਤੂੰ ਤੂੰ ਮੈਂ ਮੈਂ ਜਿਹੜੇ ਚਾਰ ਭਰਾ ਘਰ ਚ ਹੈਗੇ ਤੇ ਉਹਨਾਂ ਦੇ ਤੂੰ ਤੂੰ ਮੈਂ ਮੈਂ ਕਰ ਲਈ ਤੇ ਉਹਦੇ ਚ ਕੋਈ ਨੁਕਸਾਨ ਹੋ ਗਿਆ ਕਿਸੇ ਦਾ?
ਜੀ ਜੀ ਜੀ
ਠੀਕ ਹੈ ਨਾ, ਕਿਸੇ ਨੂੰ ਕੋਈ ਚਾਰ ਭਰਾ ਇਕੱਠੇ ਹੁੰਦੇ ਉਹ ਲੜ ਪੈਣ ਤੇ ਉਹ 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 ਘਰ ਚੋਂ ਕੱਢ ਥੋੜੀ ਕੱਢ ਥੋੜੀ ਦਈਦਾ, ਉਹ ਵੀ ਘਰ ਚ ਹੀ ਰੱਖੀਦਾ ਨਾ।
ਜੀ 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 ਜੀ, ਬਹੁਤ ਬਹੁਤ ਧੰਨਵਾਦ।
ਹਾਂ, ਇਸ ਕਰਕੇ ਅਜੇ ਕੋਈ ਗੱਲ ਨਹੀਂ ਜੀ।
ਤਾਂ ਤੁਸੀਂ ਸੁਣਿਆ ਹੈ ਕਿ ਐਮਐਲਏ ਦੇ ਨਾਲ ਜਦੋਂ ਗੱਲਬਾਤ ਕੀਤੀ ਹੈ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਕਿ ਮਸਲੇ ਨੂੰ ਅਸੀਂ ਸੁਲਝਾ ਲਿਆ ਹੈ, ਆਪਸ ਦੇ ਵਿੱਚ ਨਵੇਂ ਤੇ ਪੁਰਾਣੇ ਵਰਕਰ ਭਿੜ ਜਾਂਦੇ ਨੇ। ਉਹਨਾਂ ਦੇ ਵੱਲੋਂ ਵੀ ਸਪਸ਼ਟੀਕਰਨ ਦਿੱਤਾ ਗਿਆ ਕਿ ਮਾਮਲਾ ਐਡਾ ਵੱਡਾ ਨਹੀਂ ਸੀਗਾ, ਪਰ ਸੋਸ਼ਲ ਮੀਡੀਆ ਦੇ ਉੱਤੇ ਆਉਣ ਤੋਂ ਬਾਅਦ ਲੋਕਾਂ ਦੇ ਵੱਲੋਂ ਜੋ ਪ੍ਰਤੀਕਿਰਿਆ ਦਿੱਤੀ ਗਈ ਹੈ ਉਸ ਬਾਬਤ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੂਰਾ ਮਸਲਾ ਸੁਲਝਾ ਲਿਆ ਹੈ। ਤੁਸੀਂ ਕੀ ਸੋਚਦੇ ਹੋ ਇਸ ਮਾਮਲੇ ਦੇ ਬਾਰੇ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।